ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਪਿੰਡ ਕੋਟ ਭਾਈ ਤੋਂ ਪੰਜ ਮਈ ਨੂੰ ਯਾਤਰਾ ਆਰੰਭ ਕੀਤੀ ਸੀਗੀ ਗੁਰਦੁਆਰਾ ਸਾਹਿਬ ਪੱਥਰ ਸਾਹਿਬ ਲੇਹ ਲਦਾਖ ਦੀ, ਤੇ ਅੱਜ ਥੋੜੀ ਦੂਰੀ ਬਲਕਿ ਗੁਰਦੁਆਰਾ ਸਾਹਿਬ ਪੱਥਰ ਸਾਹਿਬ ਰਹਿ ਗਿਆ ਤੇ ਅੱਜ ਦਰਸ਼ਨ ਬਾਬੇ ਨਾਨਕ ਦੀ ਕਿਰਪਾ ਨਾਲ ਹੋ ਜਾਣੇ ਆ। ਤੇ ਫੌਜੀ ਭਾਈ ਮੈਨੂੰ ਮਿਲੇ ਰਸਤੇ 'ਚ, मेरे को बहुत प्यार दिया इनने, तो हम बाबा नानक की अरदास करते हैं, इसको तरक्की दे भगवान, इसके सिर पर हाथ रखे। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ, ਪੰਜਾਬ ਤੋਂ। ਪਿੰਡ ਕੋਟ ਭਾਈ ਤੋਂ ਯਾਤਰਾ ਆਰੰਭ ਕੀਤੀ ਪੰਜ ਮਈ ਨੂੰ। ਇਹ ਯਾਤਰਾ ਕਰਦਾ ਕਰਦਾ ਅੱਜ ਗੁਰਦੁਆਰਾ ਪੱਥਰ ਸਾਹਿਬ ਦੇ ਮੈਂ ਨਜ਼ਦੀਕ ਹੀ ਹੈ। ਅੱਜ ਦਰਸ਼ਨਦਾਰੇ ਹੋਣੇ ਆ। ਬਾਬਾ ਨਾਨਕ ਜੀ ਨੇ ਮੇਰੇ ਤੇ ਕਿਰਪਾ ਕੀਤੀ ਹੈਗੀ ਤੇ ਜੋ ਹਿੰਦੁਸਤਾਨ से प्यार मिला पूरे हिमाचल में, पूरे भारत के अंदर, बाबा नानक उसके ऊपर कृपा करे। ये फौजी भाई मेरे को मिले है जो अपनी राखी करते हैं, देश की राखी करते हैं, इसको हमारा सलूट है। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।